ਜਵਾਕ ਨਹੀਂ ਚੜਾਉਣੇ ਜੀ ਸਟੇਜ ਤੇ, ਆਹ ਨਹੀਂ ਗਾਉਣਾ ਜੀ, ਉਹ ਨਹੀਂ ਗਾਉਣਾ, ਹਨਾ।
ਹੂੰ
ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੋਵੇ ਤੇ ਉੱਥੇ ਜਲੀਲ ਕੀਤਾ ਜਾਵੇ ਦਲਜੀਤ ਵਰਗਿਆਂ ਨੂੰ, ਤੇ ਉੱਥੇ ਹਾਈ ਕੋਰਟ ਦੇ ਨੋਟਿਸ ਆ ਜਾਣ।
ਹੂੰ
ਬਾਹਰੋਂ ਆਇਆ ਤੇ ਮੈਂ ਘਲਾੜੇ ਤੋਂ ਗੁੜ ਬਣਾ ਕੇ ਆਇਆ।
ਅੱਛਾ।
ਰਾਤ ਨੂੰ ਮੈਂ ਡਿਊਟੀ ਤੇ ਖਨੌਰੀ ਚਲਿਆ ਜਾਂਦਾ, ਯਾਨੀ ਮੇਰਾ ਕੋਈ ਪਲ ਵਿਹਲਾ ਨਹੀਂ।
ਹਾਂ।
ਮੈਨੂੰ ਇਹ ਲੱਗਦਾ ਹੁੰਦਾ ਵੀ ਲੱਖਾ ਸਿੰਘ ਬਹੁਤ ਲੇਟ ਆ, ਸਪੀਡ ਇਸ ਕਰਕੇ ਖਿੱਚੀ ਹੋਈ ਆ, ਹਰ ਕੰਮ 'ਚ ਹੀ ਆਪਾਂ ਲੇਟ ਹੋ ਗਏ।
ਹੂੰ ਹੂੰ
ਪੰਜਾਬ ਨੂੰ ਚਾਰ ਚੁਫੇਰਿਓਂ ਹੱਲਿਆਂ ਨੇ ਘੇਰ ਲਿਆ। ਬੈਠਿਆ ਜਦੋਂ ਵੀ ਜਾਂਦੇ ਆ ਹਨਾ, ਮਿਲਦੇ ਆ ਡੱਲੇਵਾਲ ਸਾਹਿਬ ਨੂੰ, ਤੇ ਉਹ ਬੰਦਾ ਮਤਲਬ ਕਿ ਉੱਥੇ ਅੱਖਾਂ ਭਰ ਆਉਂਦੀਆਂ ਯਾਰ ਵੀ ਇੱਕ ਬੰਦਾ ਉਹਦੀ ਜ਼ਿੰਦਗੀ ਦਾਅ ਤੇ ਲਾ ਕੇ ਕਿਵੇਂ ਉਹਦਾ ਸਰੀਰ, ਬਜ਼ੁਰਗ ਸਰੀਰ ਆ, ਹੱਡਾਂ ਨਾਲੋਂ ਮਾਸ ਪਿੱਛੇ ਹਟ ਰਿਹਾ, ਬੰਦਾ ਤਿਲ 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 ਮੌਤ ਵੱਲ ਵੱਧ ਰਿਹਾ, ਪਰ ਉਹਦਾ ਜਿਗਰਾ, ਉਹਦਾ ਹੌਸਲਾ।
ਹੂੰ ਹੂੰ
ਪੰਜਾਬੀ ਵਰਲਡ ਵਾਈਡ ਪੂਰੀ ਦੁਨੀਆ 'ਚ ਬੈਠੇ ਨੇ, ਤੁਹਾਡੇ ਸ਼ੋਅ ਨਹੀਂ ਤੁਹਾਨੂੰ ਕਮੀ ਆਉਣ ਦਿੰਦੇ ਪੰਜਾਬੀ, ਪਰ ਉੱਥੇ ਕੁਲਵਿੰਦਰ ਬਿੱਲੇ ਨੂੰ ਜਾਣ ਦੀ ਲੋੜ ਨਹੀਂ ਸੀ।
ਹੂੰ ਰੱਬ ਨਾ ਕਰੇ ਅਗਰ ਡੱਲੇਵਾਲ ਸਾਹਿਬ ਨਾਲ ਕੋਈ ਉਨੀਕੀ ਹੋ ਜਾਂਦੀ ਹੈ, ਤੁਸੀਂ ਜ਼ਿੰਮੇਵਾਰ ਕਿਹਨੂੰ ਠਹਿਰਾਓਗੇ ਤੇ ਇਸ ਤੋਂ ਬਾਅਦ ਸੰਘਰਸ਼ ਦੀ ਰੂਪਰੇਖਾ ਕੀ ਲੱਗਦਾ ਵੀ ਇਹ ਸੰਘਰਸ਼ ਉੱਪਰ ਉੱਠੇਗਾ? ਲੋਕ ਆਪ ਮੁਹਾਰੇ ਮਰਨ ਤੋਂ ਬਾਅਦ ਕਈ ਵਾਰੀ ਬੰਦੇ ਜਾਗਦੇ ਆ ਕਿ ਉਹੀ ਚੀਜ਼ ਦੀ ਵੇਟ ਹੋ ਰਹੀ ਹੈ ਫਿਰ। ਬਾਕੀ ਜਥੇਬੰਦੀਆਂ ਤੇ ਆਗੂਆਂ ਦੇ ਵਿੱਚ ਮੁੱਛ ਦਾ ਸਵਾਲ ਤਾਂ ਨਹੀਂ ਬਣ ਗਿਆ ਵੀ ਭਾਈ ਇਹ ਪਹਿਲਾਂ ਚਲੇ ਗਏ, ਪਿੱਛੇ ਅਸੀਂ ਲੱਗ ਜਾਂਗੇ, ਕਿਤੇ ਅਸੀਂ ਨੀਵੇਂ ਨਾ ਹੋ ਜਾਈਏ?
ਹੁਣ ਮੈਂ ਸਿਆਸੀ ਬੰਦਾ, ਚੋਣ ਲੜੂੰਗਾ, ਮੈਨੂੰ ਉੱਥੇ ਸਟੇਜ ਤੇ ਬੋਲਣ ਦੀ ਮਨਾਹੀ ਹੈ ਵੀ ਅਸੀਂ ਸਿਆਸੀ ਬੰਦਾ ਸਟੇਜ ਤੇ ਨਹੀਂ ਬੁਲਾਉਣਾ।
ਹੂੰ
ਮੈਂ ਫਿਰ ਵੀ ਰਾਤ ਨੂੰ ਜਾ ਕੇ ਪਹਿਰਾ ਦਿੰਦਾ, ਮੇਰਾ ਕੀ ਘਟ ਗਿਆ?
ਹੂੰ
ਮੰਨ ਲਓ ਜਦੋਂ ਪੂਰੀ ਐਜੂਕੇਸ਼ਨ ਸਿਸਟਮ ਦੇ ਉੱਤੇ ਸੈਂਟਰ ਕਾਬਜ਼ ਹੋ ਜਾਂਦਾ, ਫਿਰ ਤੁਹਾਡੇ ਸਕੂਲਾਂ ਦੇ ਵਿੱਚ, ਤੁਹਾਡੀਆਂ ਯੂਨੀਵਰਸਿਟੀਆਂ ਦੇ ਵਿੱਚ, ਤੁਹਾਡੇ ਕਾਲਜਾਂ ਦੇ ਵਿੱਚ ਸਿਲੇਬਸ ਕਿਹੜਾ ਪੜ੍ਹਾਉਣਾ, ਇਤਿਹਾਸ ਕਿਹੜਾ ਪੜ੍ਹਾਉਣਾ, ਸਾਹਿਤ ਕਿਹੜਾ ਪੜ੍ਹਾਉਣਾ, ਉਹ ਤੈਅ ਕਰਨਗੇ।
ਹੂੰ ਹੂੰ
ਸਾਡਾ ਪੰਜਾਬ ਦਾ ਇਤਿਹਾਸ, ਸਾਡਾ ਸਿੱਖ ਇਤਿਹਾਸ ਖਤਮ ਕਰ ਦੇਣਾ।
ਤੇ ਇਹਦੇ ਉੱਤੇ
ਤੁਸੀਂ ਠੀਕ ਆ, ਜੇ ਉਹਨਾਂ ਨੇ ਤੁਹਾਨੂੰ ਨਹੀਂ ਗਾਉਣ ਦਿੱਤਾ ਤੁਹਾਡੇ ਇੱਕ ਬੰਦੇ ਨੂੰ, ਤੁਸੀਂ ਬਾਈਕਾਟ ਕਰ ਦਿਓ ਵੀ ਨਹੀਂ, ਫਿਰ ਸਾਡਾ ਕੋਈ ਵੀ ਨਹੀਂ ਆਊਗਾ, ਸਾਡਾ ਕੋਈ ਵੀ ਕਲਾਕਾਰ ਹਿਮਾਚਲ ਗਾਉਣ ਨਹੀਂ ਜਾਊ।
ਹਾਂ
ਪਰ ਸਾਡਾ ਇਹ ਜਿਵੇਂ ਆਪਾਂ ਹੁਣੀ ਗੱਲ ਕਰਕੇ ਹਟਿਆ ਨਾ ਵੀ ਸਾਡੇ ਲੜਨ ਵਾਲੀਆਂ ਧਿਰਾਂ ਦੇ ਵਿੱਚ ਵੀ ਇਹ ਦੁਖਾਂਤ ਆ ਸਾਡਾ ਕਿ ਅਸੀਂ ਉਹ ਵੀ ਨਹੀਂ ਇਕੱਠੇ ਹੁੰਦੇ, ਹਨਾ, ਲੜਾਈ ਸਾਂਝੀ ਹੈ, ਇਹ ਵੀ ਨਹੀਂ ਇਕੱਠੇ ਹੁੰਦੇ।
ਹਾਂ
ਗੁਰੂ ਤੇਗ ਬਹਾਦਰ ਨੂੰ ਲੁਟੇਰਾ ਤੇ ਡਾਕੂ ਕਿਹਾ ਜਾਂਦਾ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਬਾਰੇ ਲਿਖਿਆ ਜਾਂਦਾ ਵੀ ਇਹਨਾਂ ਦਾ ਦਿਮਾਗੀ ਸੰਤੁਲਨ ਵਿਗੜ ਗਿਆ ਸੀ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ।
ਹੂੰ
ਦਸਵੇਂ ਪਾਤਸ਼ਾਹ ਬਾਰੇ ਲਿਖਿਆ ਜਾਂਦਾ ਕਿ ਇਹ ਆਪਣੇ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀਗਾ। ਬਲਦੇਵ ਸਿੰਘ ਸਿਰਸੇ ਨੇ ਇਸ ਕਿਤਾਬ ਨੂੰ ਲੈ ਕੇ ਕੇਸ ਵੀ ਲਾਇਆ।
ਹੂੰ
ਹੁਣ ਇਹ ਇਤਿਹਾਸ 'ਚ ਕਿੱਡੀਆਂ ਵੱਡੀਆਂ ਗੜਬੜਾਂ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਕਿਤਾਬਾਂ ਅੱਜ ਸਾਡੇ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਲਾ ਦੇਣਗੇ, ਯੂਨੀਵਰਸਿਟੀਆਂ 'ਚ ਲਾ ਦੇਣਗੇ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਬਣ ਜਾਣਾ।
ਹੂੰ
ਅਸੀਂ ਕੱਲੀਆਂ ਧੀਆਂ ਬਾਹਰਲੇ ਮੁਲਕਾਂ ਨੂੰ ਤੋਰਨ ਲੱਗ ਗਏ ਤੇ ਕਦੇ ਆਪਣੀ ਧੀ ਨੂੰ ਇਹ ਪੁੱਛਿਆ ਬਾਹਰ ਵੀ ਪੁੱਤ ਕੰਮ ਕੀ ਕਰਦੀ ਹੈ?
ਹੂੰ
ਤੇ ਧੀ ਥੋੜੀ ਝੂਠ ਵੀ ਬੋਲੂ, ਤੁਹਾਨੂੰ ਕਿਹੜਾ ਪਤਾ ਲੱਗਦਾ ਵੀ ਕੀ ਕਰਦੀ ਹੈ ਕੁੜੀ ਸਾਡੀ।
ਹੂੰ
ਇੰਗਲੈਂਡ ਚੋਂ ਮੈਨੂੰ ਫੋਨ ਆਉਂਦੇ ਨੇ, ਕੈਨੇਡਾ ਚੋਂ ਮੈਨੂੰ ਫੋਨ ਆਉਂਦੇ ਨੇ, ਕਹਿੰਦੇ ਬਾਈ ਇੱਥੇ ਸਾਡੀਆਂ ਕੁੜੀਆਂ ਐਪਾਂ ਬਣਾ ਰਹੀਆਂ, ਪੰਜਾਬੀ ਕੁੜੀਆਂ ਐਪਾਂ ਬਣੀਆਂ ਹੋਈਆਂ, ਉਹਨਾਂ ਐਪਾਂ ਦੇ ਉੱਤੇ ਆਪਣਾ ਫੋਟੋਆਂ ਪਾ ਰਹੀਆਂ ਨੇ ਤੇ ਆਪਣਾ ਜਿਸਮ ਵੇਚ ਰਹੀਆਂ।
ਹੂੰ ਉਹੀ ਗੱਲ ਕਰਦੇ ਨਾ, ਜਿੱਥੇ ਪੰਜਾਬ ਦੀ ਤਸਵੀਰ ਦੀ ਗੱਲ ਆਉਂਦੀ ਆ, ਜਿਵੇਂ ਮੈਂ ਪਹਿਲਾਂ ਹੀ ਆਖਿਆ ਵੀ ਪੱਗਾਂ ਬੰਨ੍ਹ ਕੇ ਮੁੰਡੇ ਜੂੜੇ ਕਰਕੇ ਹੀ ਗੇ ਬਣ ਗਏ ਨੇ।
ਸਮਲਿੰਗੀ ਵਿਆਹਾਂ ਦੀਆਂ ਮਨਜ਼ੂਰੀਆਂ, ਜੈਂਡਰ ਚੇਂਜ ਕਰਨ ਦੀਆਂ ਮਨਜ਼ੂਰੀਆਂ, ਬਾਹਰਲੇ ਸਕੂਲਾਂ 'ਚ ਤਾਂ ਯਾਰ ਜਵਾਕਾਂ ਨੂੰ ਪੜ੍ਹਾਉਣ ਲੱਗ ਗਏ ਉਹ। ਸਰੀ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਸਕੂਲ ਦੇ ਅੱਗੇ ਆਪਣੇ ਪੰਜਾਬੀਆਂ ਦਾ ਹੀ, ਉਹ ਜਵਾਕਾਂ ਨੂੰ ਪੜ੍ਹਾ ਰਿਹਾ ਵੀ ਤੇਰਾ ਕੁੱਤਾ ਬਣਨ ਨੂੰ ਜੀ ਕਰਦਾ, ਤੇਰਾ ਬਿੱਲੀ ਬਣਨ ਨੂੰ ਜੀ ਕਰਦਾ, ਤੇਰਾ ਬਣਨ ਨੂੰ ਜੀ ਕਰਦਾ, ਤੇਰਾ ਕੁੜੀ ਬਣਨ ਨੂੰ ਜੀ ਕਰਦਾ, ਤੇਰਾ ਮੁੰਡਾ ਬਣਨ ਨੂੰ ਜੀ ਕਰਦਾ, ਤੇਰਾ ਸਮਲਿੰਗੀ ਬਣਨਾ, ਤੁਸੀਂ ਕੁੜੀ ਨੇ ਕੁੜੀ ਨੂੰ ਪਿਆਰ ਕਰਨ ਨੂੰ ਜੀ ਕਰਦਾ, ਮੁੰਡੇ ਨੂੰ ਮੁੰਡੇ ਨੂੰ ਪਿਆਰ ਕਰਨ ਨੂੰ ਜੀ ਕਰਦਾ।
ਹੂੰ ਹੂੰ
ਉਹ ਤਾਂ ਉਹਨਾਂ ਨੇ ਤੁਹਾਡੀ ਸਿੱਖਿਆ ਨੀਤੀ 'ਚ ਲਿਆਂਦੀਆਂ ਗੱਲਾਂ। ਐਡੀ ਤਾਕਤਵਰ ਖੁਰਾਕ ਛੱਡ ਕੇ ਤੇ ਲੋਕ ਬਾਜ਼ਾਰਾਂ ਨੂੰ ਹੋ ਗਏ, ਮੋਮਸ, ਨੂਡਲ, ਬਰਗਰ, ਪੀਜੇ।
ਹੂੰ
ਹੁਣ ਤਾਂ ਤੁਸੀਂ ਇਹ ਦੇਖੋ, ਆਪਾਂ ਮੁਰਗਾ ਖਾਂਦੇ ਆ,
ਹਾਂ,
ਐਡਾ ਕੁ ਮੁਰਗਾ ਹੁੰਦਾ ਚੂਚਾ, ਪਤਾ ਨਹੀਂ ਕਿਹੜੀ ਦਵਾਈ ਜੀ ਪਾਉਂਦੇ ਆ, ਹਫ਼ਤੇ ਬਾਅਦ ਐਡਾ ਹੋ ਜਾਂਦਾ, 2-2.5 ਕਿੱਲੋ ਦਾ।
ਟੀਕਾ ਜਿਹਾ ਲਾਉਂਦੇ। ਹਾਂ
ਉਹ ਮੁਰਗੇ ਖਾ ਕੇ ਤੁਸੀਂ ਬਣੋਗੇ? ਇਹ ਤਾਂ ਨੌਜਵਾਨ ਮੁੰਡੇ ਸਾਡਾ ਕੱਖ ਨਹੀਂ ਬਹਿ ਕੇ ਵੱਢ ਸਕਦੇ, ਉਹ ਵੀ ਚਾਰ ਪਾਉਣ ਲਾ ਕੇ।
ਹਾਂ।
ਚੰਗਾ ਮੋਬਾਈਲ ਹੋਵੇ, ਚੰਗਾ ਚਿੱਟਾ ਕੁੜਤਾ ਪਜਾਮਾ ਹੋਵੇ, ਜਾਂ ਕੋਈ ਬ੍ਰਾਂਡਡ ਹੋਰ ਬ੍ਰਾਂਡ ਹੋਵੇ, ਥੱਲੇ ਥਾਰ ਗੱਡੀ ਹੋਵੇ ਤੇ ਲੱਖ ਰੁਪਏ ਵਾਲਾ 100 ਵਾਲਾ ਫੋਨ ਜਾ ਹੋਵੇ, ਐਪਲ ਜਾ ਹੋਵੇ, ਤੇ ਡੱਕਾ ਅਸੀਂ ਤੋੜਨਾ ਨਹੀਂ, ਚੰਗੀ ਕੋਠੀ ਪਾਈ ਹੋਵੇ, ਫਿਰ ਕਰਜ਼ੇ ਚੜ੍ਹਨੇ ਆ, ਟਰੈਕਟਰ ਜੌਂਡੀਅਰ ਖੜੇ ਹੋਣ ਘਰੇ।
ਹੂੰ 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 ਸੱਚ ਦੱਸਿਓ ਕਿ ਤੁਸੀਂ ਜਿਵੇਂ ਮੈਨੂੰ ਪਹਿਲਾਂ ਦੱਸਿਆ ਇੰਟਰਵਿਊ ਤੋਂ ਪਹਿਲਾਂ ਵੀ ਹੱਡੀਆਂ ਨਾਲੋਂ ਮਾਸ ਵੱਖ ਹੋ ਰਿਹਾ, ਉਹ ਚਿਹਰੇ ਤੇ ਉਹ ਚੀਜ਼ ਨਹੀਂ ਰਹੀ ਹੁਣ, ਦਿਮਾਗੀ ਤੌਰ ਦੇ ਉੱਪਰ ਵੀ ਫਰਕ ਪੈ ਰਿਹਾ, ਇਹ ਗੱਲ ਸੱਚ ਹੈ?
ਪੋਟਾਸੀਅਮ ਸੋਡੀਅਮ ਘਟ ਰਿਹਾ, ਨੂਨ ਨਹੀਂ ਅੰਦਰ ਗਿਆ ਹਨ।
ਹੂੰ
ਯਾਰ ਜਿਹੜਾ ਬੰਦਾ ਕਹਿੰਦਾ ਡਰਾਮੇ ਕਰਦਾ ਬੰਦਾ, ਮੈਂ ਕਹਿੰਦਾ ਤੁਸੀਂ ਯਾਰ ਇੱਕ ਦਿਨ ਛੱਡ ਕੇ ਦੇਖੋ ਰੋਟੀ ਯਾਰ, ਬੰਦਾ ਆਥਣ ਨੂੰ ਬੌਂਦਲ ਜਾਂਦਾ ਯਾਰ।
ਹੂੰ
ਅੱਜ 25 ਦਿਨ ਹੋ ਗਏ ਬੰਦੇ ਨੂੰ ਬੈਠੇ ਨੂੰ ਯਾਰ।
ਹੂੰ
ਕੋਈ ਨਿੱਜ ਦਾ ਮਸਲਾ ਥੋੜ੍ਹੀ ਹੈ, ਕੋਈ ਘਰ ਦਾ ਮਸਲਾ ਥੋੜ੍ਹੀ ਹੈ, ਉਹ ਵੀ ਸਾਹਮਣੇ ਪਰਿਵਾਰ ਹੋਵੇ। ਤੇ ਮੈਂ ਕਹਿੰਦਾ ਇੱਕ ਤੁਸੀਂ ਦੇਖੋ, ਇੱਕ ਉਹਦਾ ਪੋਤਾ, ਉਹਦਾ ਮੁੰਡਾ, ਤਿੰਨ ਭੈਣਾਂ ਬੈਠੀਆਂ ਉੱਥੇ ਡੱਲੇਵਾਲ ਸਾਹਿਬ ਦੀਆਂ, ਵੱਡੀਆਂ ਦੋ, ਇੱਕ ਛੋਟੀ ਹੈ, ਤੇ ਉਹਦੀ ਨੂੰਹ ਸਾਰਾ ਪਰਿਵਾਰ ਆਪਦੇ ਬਾਪੂ ਨੂੰ, ਆਪਦੇ ਭਰਾ ਨੂੰ, ਕੋਈ ਆਪਦੇ ਸਹੁਰੇ ਨੂੰ, ਕੋਈ ਆਪਦੇ ਦਾਦੇ ਨੂੰ ਮਰਦਾ ਦੇਖ ਰਹੇ ਹੈ, ਉਹਨਾਂ ਦਾ ਧੰਨ ਜਿਗਰਾ ਯਾਰ।
ਹੂੰ ਹਾਂ ਹੂੰ ਹੂੰ ਹੂੰ
ਆਪਾਂ ਮਾੜਾ ਜਿਹਾ ਬਾਈ ਕੋਈ ਬੰਦਾ ਬਿਮਾਰ ਹੋ ਜੇ ਨਾ, ਤੇ ਆਪਾਂ ਝੱਟ ਚੱਕ ਕੇ ਆਪਣਾ ਬਜ਼ੁਰਗ ਆ ਚਾਹੇ ਕੋਈ ਭੈਣ ਭਾਈ ਆ, ਆਪਾਂ ਝੱਟ ਡਾਕਟਰ ਦੇ ਵਗ ਜਾਂਦੇ ਆ।
ਹਾਂ।
ਤੇ ਆਪਾਂ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਯਾਰ, ਪਰਵਾਹ ਨਹੀਂ, ਚਾਹੇ ਜ਼ਮੀਨ ਵੇਚ ਕੇ ਲਾਉਣਾ ਪਵੇ, ਸਾਡਾ ਬੰਦਾ ਬਚ ਜੇ, ਆਪਾਂ ਚਾਰਾ ਜੋ ਹੀ ਕਰਦੇ ਆ ਨਾ।
ਹੂੰ
ਤੇ ਉਹਨਾਂ ਦੇ ਅੱਖਾਂ ਦੇ ਸਾਹਮਣੇ ਯਾਰ ਐਂ ਮਰਦਾ ਮਰ ਰਿਹਾ ਬੰਦਾ, ਉਹ ਤਾਂ ਉਹ ਵੀ ਨਹੀਂ ਕਰ ਸਕਦੇ।
ਹੂੰ
ਤੇ ਕਿੱਡਾ ਵੱਡਾ ਜਿਗਰਾ ਹੋਊਗਾ ਉਸ ਪਰਿਵਾਰ ਦਾ ਤੇ ਉਸ ਇਨਸਾਨ ਦਾ। ਤੇ ਅਸੀਂ ਫਿਰ ਵੀ ਕਹੀ ਜਾਂਦੇ ਹਾਂ ਕਿ ਉਹ ਤਾਂ ਡਰਾਮੇਬਾਜ਼ੀ ਆ, ਅਸੀਂ ਫਿਰ ਵੀ ਘਰਾਂ 'ਚ ਬੈਠੇ ਹਾਂ।
ਹੂੰ
ਹੁਣ ਲੋੜ ਤਾਂ ਰਾਤ ਨੂੰ ਉੱਥੇ ਪਹਿਰੇ ਦੀ ਹੈ। ਸੁਪਰੀਮ ਕੋਰਟ ਨੇ ਬਾਈ ਅੱਜ ਵੀ ਹਦਾਇਤ ਕੀਤੀ ਆ ਵੀ ਡੱਲੇਵਾਲ ਸਾਹਿਬ ਨੂੰ ਮਤਲਬ ਕਿ ਹਸਪਤਾਲ ਦਾਖਲ ਕਰਾਇਆ ਜਾਵੇ, ਹਨਾ।
ਹੂੰ ਹੂੰ
ਕਦੋਂ ਵੀ ਰਾਤ ਨੂੰ ਫੋਰਸਾਂ ਲਾ ਕੇ ਚੱਕ ਕੇ ਲਿਜਾ ਸਕਦੇ ਆ। ਬਾਪੂ ਸੂਰਤ ਸਿੰਘ ਨੂੰ
ਮੈਂ ਤੁਹਾਡਾ ਰੋਜ਼ ਹੀ ਉਹ ਦੇਖਦਾ ਵੀਡੀਓ ਵੀ ਤੁਸੀਂ ਕੱਲ੍ਹ ਵੀ ਸੀਗੇ ਜਿਪਸੀ ਦੇ ਉੱਪਰ ਗੇੜਾ ਲਾਉਂਦੇ ਸੀਗੇ ਰਾਤ ਨੂੰ, ਵੀ ਜਾਗਦੇ ਰਹੋ, ਹੋ ਸਕਦਾ ਵੀ ਪ੍ਰਸ਼ਾਸਨ ਆਵੇ ਤੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜੇ। ਤੁਹਾਨੂੰ ਸ਼ੱਕ ਹੈ, ਤੁਹਾਨੂੰ ਲੱਗਦਾ ਕਿ ਇਦਾਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ?
ਦੇਖੋ ਦੋ ਰਾਹ ਨੇ ਬਾਈ ਉਹਨਾਂ ਕੋਲੇ, ਇੱਕ ਰਾਹ ਤਾਂ ਮੰਗਾਂ ਮੰਨ ਲੈਣ, ਦੂਜਾ ਰਾਹ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੁੜਵਾਉਣ ਨੂੰ ਚੱਕ ਕੇ ਲੈ ਜਾਣ, ਜਿਵੇਂ ਬਾਪੂ ਸੂਰਤ ਸਿੰਘ ਨੂੰ ਕਈ ਸਾਲ ਗਲੂਕੋਜ਼ ਤੇ ਰੱਖਿਆ ਸੀ।
ਹੂੰ ਹੂੰ
ਇਹ ਐਡੇ ਅੜੀ ਵਾਲੇ ਨੇ ਜਾਂ ਇਹਨਾਂ ਦਾ ਏਜੰਡਾ ਇੰਨਾ ਮਤਲਬ ਕਿ ਕਿਸਾਨਾਂ ਮਜ਼ਦੂਰਾਂ ਨੂੰ ਨਹੀਂ, ਅਸਲ ਵਿੱਚ ਤਾਂ ਆਮ ਇਨਸਾਨ ਨੂੰ ਮਾਰਨ ਦਾ ਏਜੰਡਾ ਹੈ।
ਹੂੰ
ਕਾਰਪੋਰੇਟਾਂ ਦੇ ਹਵਾਲੇ ਸਾਰਾ ਕੁਝ ਕਿਵੇਂ ਕਰਨਾ ਏਜੰਡਾ ਉਹ ਹੈ। ਉਹ ਤੇ ਬਜਿੱਦ ਨੇ, ਅੜੇ ਹੋਏ ਨੇ, ਉਹ ਮੰਨਣ ਨੂੰ ਤਿਆਰ ਨਹੀਂ।
ਹੂੰ
ਤੇ ਦੂਜਾ ਰਾਹ ਹੀ ਬਚਦਾ ਹੈ ਵੀ ਜਿਹਦੇ ਨਾਲ ਇਹ ਇੱਥੋਂ ਸਾਰਿਆਂ ਨੂੰ ਆਪਣਾ ਉੱਥੋਂ ਬੰਦਿਆਂ ਨੂੰ ਕੁੱਟ ਮਾਰ ਕੇ ਤੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾਣ।
ਹੂੰ ਹੂੰ
ਪਰ ਇੰਨਾ ਸੌਖਾ ਨਹੀਂ ਹੈਗਾ, ਉੱਥੇ ਤਿਆਰ ਬਰ ਤਿਆਰ ਨੇ, ਬੰਦੇ ਵੀ ਤਿਆਰ ਨੇ, ਸਾਨੂੰ ਮਾਰ ਕੇ ਤਾਂ ਤੁਸੀਂ ਲਿਜਾ ਸਕਦੇ ਹੋ ਚੱਕ ਕੇ ਉੱਥੋਂ, ਇੰਨਾ ਸੌਖਾ ਨਹੀਂ ਵੀ ਤੁਸੀਂ ਐਂ ਚੱਕ ਕੇ ਲੈ ਜਾਓਗੇ।
ਹੂੰ ਹੂੰ
ਸ਼ਾਂਤਮਈ ਸਬਰ ਨਾਲ ਬੰਦੇ ਬੈਠੇ ਨੇ। ਇੱਕ ਬਾਈ ਮੈਂ ਮਨਦੀਪ ਗੱਲ ਫਿਰ ਕਰ ਦਿੰਦਾ ਵੀ ਜਿਹੜਾ ਬੰਦਾ ਅੱਜ ਬੈਠਾ ਇਹ ਸੋਚੀ ਜਾਂਦਾ ਕਿ ਇਹ ਮਸਲਾ ਇਕੱਲੇ ਕਿਸਾਨੀ ਦਾ, ਇਕੱਲੀ MSP ਦਾ, ਫਸਲਾਂ ਦੇ ਭਾਅ ਦੀ ਗੱਲ, ਉਹਦੇ MSP ਤੇ ਜਿਹੜਾ ਕਾਨੂੰਨ ਬਣਨਾ ਚਾਹੀਦਾ ਗਰੰਟੀ ਵਾਲਾ, ਹਨਾ।
ਹੂੰ ਹੂੰ
ਸਬਰ ਤੇ ਸੰਤੋਖ ਸਾਨੂੰ ਗੁਰਬਾਣੀ ਦੇ ਵਿੱਚ ਸਭ ਤੋਂ ਪਹਿਲਾਂ ਵੀ ਸਬਰ ਤੇ ਸੰਤੋਖ ਦੀ ਸਾਡੇ ਕੋਲ ਦੋ ਚੀਜ਼ਾਂ ਆ ਗਈਆਂ ਤੇ ਅਸੀਂ ਕਾਮਯਾਬ ਹਾਂ।
ਹੂੰ ਹੂੰ
ਸਾਡੇ ਕੋਲ ਦੋਨੇ ਹੀ ਹੈ ਨਹੀਂ, ਅਸੀਂ ਭਟਕਦੇ ਫਿਰਦੇ ਹਾਂ।
ਕਾਹਲਪੁਣੇ 'ਚ ਤੁਰੇ ਫਿਰਦੇ ਆ।
ਦੇਖੋ ਅਸੀਂ ਇਕੱਲਾ ਪੈਸਾ ਮੁੱਖ ਰੱਖ ਲਿਆ ਬਾਈ, ਇਕੱਲਾ ਪੈਸਾ।
ਹੂੰ
ਅਸੀਂ ਕੱਲੀਆਂ ਧੀਆਂ ਬਾਹਰਲੇ ਮੁਲਕਾਂ ਨੂੰ ਤੋਰਨ ਲੱਗ ਗਏ ਤੇ ਕਦੇ ਆਪਣੀ ਧੀ ਨੂੰ ਇਹ ਪੁੱਛਿਆ ਬਾਹਰ ਵੀ ਪੁੱਤ ਕੰਮ ਕੀ ਕਰਦੀ ਹੈ?
ਹੂੰ
ਤੇ ਜੇ ਧੀ ਥੋੜੀ ਝੂਠ ਵੀ ਬੋਲ ਦੂ, ਤੁਹਾਨੂੰ ਕਿਹੜਾ ਪਤਾ ਲੱਗਦਾ ਵੀ ਕੀ ਕਰਦੀ ਹੈ ਕੁੜੀ ਸਾਡੀ।
ਹੂੰ
ਇੰਗਲੈਂਡ ਚੋਂ ਮੈਨੂੰ ਫੋਨ ਆਉਂਦੇ ਨੇ, ਕੈਨੇਡਾ ਚੋਂ ਮੈਨੂੰ ਫੋਨ ਆਉਂਦੇ ਨੇ, ਕਹਿੰਦੇ ਬਾਈ ਇੱਥੇ ਸਾਡੀਆਂ ਕੁੜੀਆਂ ਐਪਾਂ ਬਣਾ ਰਹੀਆਂ, ਪੰਜਾਬੀ ਕੁੜੀਆਂ ਐਪਾਂ ਬਣੀਆਂ ਹੋਈਆਂ, ਉਹਨਾਂ ਐਪਾਂ ਦੇ ਉੱਤੇ ਆਪਣਾ ਫੋਟੋਆਂ ਪਾ ਰਹੀਆਂ ਨੇ
ਹੂੰ
ਤੇ ਆਪਣਾ ਜਿਸਮ ਵੇਚ ਰਹੀਆਂ ਨੇ। ਇੱਥੇ ਦੱਸਦੇ ਇੰਗਲੈਂਡ ਤੋਂ ਮੁੰਡੇ ਮੈਨੂੰ, ਕਹਿੰਦੇ ਬਾਈ ਜਦੋਂ ਇੱਥੇ ਕੁੜੀਆਂ ਆਉਂਦੀਆਂ ਇਕੱਲੀਆਂ, 10 ਦਿਨ ਦੇਖਦੀਆਂ, 20 ਦਿਨ ਦੇਖਦੀਆਂ, ਕੰਮ ਨਹੀਂ ਮਿਲਦਾ, ਉਦੋਂ ਬਾਅਦ ਉਹ ਇਸ ਕੰਮ ਤੇ ਹੋ ਜਾਂਦੀਆਂ।
ਜ਼ਿਆਦਾਤਰ ਪੰਜਾਬ ਦੀਆਂ।
ਸਟਰੀਟ ਪਤਾ ਨਹੀਂ ਕੀ ਇਸ ਤਰ੍ਹਾਂ ਦੀ ਕੋਈ ਐਪ ਹੀ ਮੈਨੂੰ ਦੱਸੀ ਇੱਕ ਮੁੰਡੇ ਨੇ, ਕਹਿੰਦਾ ਵੀ ਐਸ ਨਾਂ ਦੀ ਐਪ ਤੇ ਤੂੰ ਭਰ ਕੇ ਦੇਖ ਲਈ, ਤੈਨੂੰ ਸਭ ਤੋਂ ਵੱਧ ਪੰਜਾਬੀ ਕੁੜੀਆਂ, ਬਹੁਤ ਹਲਕੀਆਂ ਕੁੜੀਆਂ, 16 16 20 20 ਸਾਲ ਦੀਆਂ ਕੁੜੀਆਂ ਤੈਨੂੰ ਮਿਲਣਗੀਆਂ। ਮੈਂ ਨਹੀਂ ਕਹਿੰਦਾ ਸਾਰੀਆਂ ਇੱਕੋ ਜਿਹੀਆਂ ਨੇ, ਪਰ ਵੱਡੇ ਪੱਧਰ ਤੇ ਸਾਡਾ ਹੋ ਕੀ ਰਿਹਾ? ਸਾਡੀਆਂ ਕੁੜੀਆਂ ਉੱਥੇ, ਮਤਲਬ ਕਿ ਮੈਨੂੰ ਇੱਕ ਗੱਲ ਹੋਰ ਦੱਸੀ ਇੰਗਲੈਂਡ ਦੇ ਵਿੱਚ, ਕਹਿੰਦਾ ਸਾਡੀਆਂ ਕੁੜੀਆਂ ਉੱਥੇ ਜਿਹੜੇ ਕਸ਼ਮੀਰ ਦੇ ਕੋਈ ਗਏ ਹੋਏ ਮੁਸਲਮਾਨਾਂ ਦੇ ਮੁੰਡੇ ਆ, ਉਹਨਾਂ ਨਾਲ ਜਾ ਰਹੀਆਂ ਨੇ, ਉਹਨਾਂ ਨਾਲ ਮਤਲਬ ਕਿ ਮਿਲ ਕੇ ਆਪਣਾ ਧਰਮ ਵੀ ਛੱਡ ਰਹੀਆਂ ਨੇ। ਇਹ ਵੀ ਵੱਡੇ ਪੱਧਰ ਤੇ ਹੋ ਰਿਹਾ।